ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਸਾ ਮਹੱਲਾ ਤੀਜਾ, ਛੰਤ ਘਰ ਤੀਜਾ। ਸਾਜਨ ਮੇਰੇ ਪ੍ਰੀਤਮਹੁ, ਤੁਮ ਸਹਿ ਕੀ ਭਗਤ ਕਰੇਹੋ। ਗੁਰ ਸੇਵੋ ਸਦਾ ਆਪਣਾ, ਨਾਮ ਪਦਾਰਥ ਲੇਹੋ। ਭਗਤ ਕਰੋ ਤੁਮ ਸਹਿ ਕੇਰੀ, ਜੋ ਸਹਿ ਪਿਆਰੇ ਭਾਵੇ। ਆਪਣਾ ਭਾਣਾ ਤੁਮ ਕਰੋ, ਤਾਂ ਫਿਰ ਸਹਿ ਖੁਸ਼ੀ ਨ ਆਵੇ। ਭਗਤ ਭਾਵ ਇਹੋ ਮਾਰਗ ਬਿਖੜਾ, ਗੁਰੂ ਦੁਆਰਾ ਕੋ ਪਾਵੇ। ਕਹੈ ਨਾਨਕ ਜਿਸ ਕਰੇ ਕਿਰਪਾ, ਸੋ ਹਰ ਭਗਤੀ ਚਿਤ ਲਾਵੇ। ਮੇਰੇ ਮਨ ਬੈਰਾਗੀਆ, ਤੂੰ ਬੈਰਾਗ ਕਰ ਕਿਸ ਦਿਖਾਵੈ। ਹਰ ਸੋਹਿਲਾ ਤਿਨ ਸਦ ਸਦਾ, ਜੋ ਹਰ ਗੁਣ ਗਾਵੈ। ਕਰ ਬੈਰਾਗ ਤੂੰ ਸੋੜ ਪਖੰਡ, ਸੋ ਸਹਿ ਸਭ ਕਿਛ ਜਾਣੇ। ਜਲ ਥਲ ਮਹੀਅਲ ਏਕੋ ਸੋਈ, ਗੁਰਮੁਖ ਹੁਕਮ ਪਛਾਣੇ। ਜਿਨ ਹੁਕਮ ਪਸਾਤਾ ਹਰੀ ਕੇਰਾ, ਸੋਈ ਸਰਬ ਸੁਖ ਪਾਵੇ। ਇਵ ਕਹੈ ਨਾਨਕ ਸੋ ਬੈਰਾਗੀ, ਅਨਦਿਨ ਹਰ ਲਿਵ ਲਾਵੇ। ਜਹ ਜਹ ਮਨ ਤੂੰ ਧਾਵਦਾ, ਤਹ ਤਹ ਹਰ ਤੇਰੈ ਨਾਲੇ। ਮਨ ਸਿਆਣਪ ਸੋਢੀਐ, ਗੁਰ ਕਾ ਸ਼ਬਦ ਸਮਾਲੇ। ਸਾਥ ਤੇਰੈ ਸੋ ਸਹਿ ਸਦਾ ਹੈ, ਇਕ ਖਿਨ ਹਰ ਨਾਮ ਸਮਾਲੇ। ਜਨਮ ਜਨਮ ਕੇ ਤੇਰੇ ਪਾਪ ਕਟੇ, ਅੰਤ ਪਰਮ ਪਦ ਪਾਵਹਿ। ਸਾਚੇ ਨਾਲ ਤੇਰਾ ਗੰਢ ਲਾਗਾ, ਗੁਰਮੁਖ ਸਦਾ ਸਮਾਲੇ। ਇਉ ਕਹੈ ਨਾਨਕ ਜਹ ਮਨ ਤੂੰ ਧਾਵਦਾ, ਤਹ ਹਰ ਤੇਰੈ ਸਦਾ ਨਾਲੇ। ਸਤਿਗੁਰ ਮਿਲਿਆ ਧਾਵਤ ਥੰਮਿਆ, ਨਿਜ ਘਰ ਬਸਿਆ ਆਏ। ਨਾਮ ਬਹਾਜੇ ਨਾਮ ਲਏ, ਨਾਮ ਰਹੇ ਸਮਾਏ। ਧਾਵਤ ਥੰਮਿਆ ਸਤਿਗੁਰ ਮਿਲਿਆ, ਦਸਵਾਂ ਦੁਆਰ ਪਾਇਆ। ਤਿੱਥੈ ਅੰਮ੍ਰਿਤ ਭੋਜਨ ਸਹਿਜ ਤੁਨ ਉਪਜੈ, ਜਿਤ ਸ਼ਬਦ ਜਗਤ ਥੰਮ ਰਹਾਇਆ। ਤਹ ਅਨੇਕ ਬਾਜੇ ਸਦਾ ਆਨੰਦ ਹੈ, ਸੱਚੇ ਰਹਿਆ ਸਮਾਏ। ਇਉ ਕਹੈ ਨਾਨਕ ਸਤਿਗੁਰ ਮਿਲਿਆ, ਧਾਵਤ ਥੰਮਿਆ ਨਿਜ ਘਰ ਬਸਿਆ ਆਏ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੈ ਨਾਲ ਹੈ, ਗੁਰਮਤਿ ਰੰਗ ਮਾਣ। ਮੂਲ ਪਛਾਣੈ ਤਾਂ ਸਹਿ ਜਾਣੈ, ਮਰਨ ਜੀਵਨ ਕੀ ਸੋਝੀ ਹੋਈ। ਗੁਰ ਪ੍ਰਸਾਦੀ ਏਕੋ ਜਾਣੈ, ਤਾਂ ਦੂਜਾ ਭਉ ਨ ਹੋਈ। ਮਨ ਸਾਂਤ ਆਈ ਵੱਜੀ ਵਧਾਈ, ਤਾਂ ਹੋਆ ਪਰਵਾਣ। ਇਉ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਤੂੰ ਗਾਰਬ ਅਟਿਆ, ਗਾਰਬ ਲੱਦਿਆ ਜਾਹੇ। ਮਾਇਆ ਮੋਹਣੀ ਮੋਹਿਆ, ਫਿਰ ਫਿਰ ਜੂਨੀ ਪਵਾਹੇ। ਗਾਰਬ ਲਾਗਾ ਜਾਹੇ ਮੁਗਧ ਮਨ, ਅੰਤ ਗਿਆ ਪਛਤਾਵਹਿ। ਅਹੰਕਾਰ ਤਿਸਨਾ ਰੋਗ ਲੱਗਾ, ਬਿਰਥਾ ਜਨਮ ਗਵਾਵਹਿ। ਮਨਮੁਖ ਮੁਗਧ ਚੇਤੈ ਨਾਹੀ, ਅੱਗੈ ਗਿਆ ਪਛਤਾਵਹਿ। ਇਉ ਕਹੈ ਨਾਨਕ ਮਨ ਤੂੰ ਗਾਰਬ ਅਟਿਆ, ਗਾਰਬ ਲੱਦਿਆ ਜਾਵਹਿ।
ਮਨ ਤੂੰ ਮਤ ਮਾਣ ਕਰਹਿ, ਜੇ ਹਉ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋਹੁ। ਅੰਤਰ ਅਗਿਆਨ ਹਉ ਬੁੱਧ ਹੈ, ਸੱਚ ਸ਼ਬਦ ਮਲ ਖੋਹੁ। ਹੋ ਨਿਮਾਣਾ ਸਤਿਗੁਰੂ ਆਗੈ, ਮਤ ਕਿਛ ਆਪ ਲਖਾਵਹਿ। ਆਪਣੇ ਅਹੰਕਾਰ ਜਗਤ ਜਲਿਆ, ਮਤ ਤੂੰ ਆਪਣਾ ਆਪ ਗਵਾਵਹਿ। ਸਤਿਗੁਰ ਕੈ ਭਾਣੈ ਕਰਹਿ ਕਾਰ, ਸਤਿਗੁਰ ਕਾ ਭਾਣੈ ਲਾਗ ਰਹੋ। ਇਉ ਕਹੈ ਨਾਨਕ ਆਪ ਛੱਡ ਸੁਖ ਪਾਵੈ, ਮਨ ਨਿਮਾਣਾ ਹੋਇ ਰਹੋ। ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ, ਸੋ ਸਹਿਜ ਚਿਤ ਆਇਆ। ਮਹਾ ਆਨੰਦ ਸਹਿਜ ਭਇਆ, ਮਨ ਤਨ ਸੁਖ ਪਾਇਆ। ਸੋ ਸਹਿਜ ਚਿਤ ਆਇਆ ਮਨ ਵਸਾਇਆ, ਅਵਗੁਣ ਸਭ ਵਿਸਾਰੇ। ਜਾਂ ਤਿਸ ਭਾਣੈ ਗੁਣ ਪ੍ਰਗਟ ਹੋਏ, ਸਤਿਗੁਰ ਆਪ ਸਵਾਰੇ। ਸੇ ਜਨ ਪਰਵਾਣ ਹੋਏ ਜਿਨੀ ਇਕ ਨਾਮ ਦ੍ਰਿੜਿਆ, ਦੁਤੀਆ ਭਉ ਚੁਕਾਇਆ। ਇਉ ਕਹੈ ਨਾਨਕ ਧੰਨ ਸੋ ਵੇਲਾ, ਜਿਤ ਮੈਂ ਸਤਿਗੁਰ ਮਿਲਿਆ, ਸੋ ਸਹਿਜ ਚਿਤ ਆਇਆ। ਇਕ ਜੰਤ ਭਰਮ ਭੁੱਲੇ, ਤਿਨ ਸਹਿ ਆਪ ਭੁਲਾਏ। ਦੂਜੇ ਪਾਹੇ ਫਿਰੈ ਹਉਮੈ ਕਰਮ ਕਮਾਏ। ਤਿਨ ਸਹਿ ਆਪ ਭੁਲਾਏ ਕੁਮਾਰਗ ਪਾਏ, ਤਿਨ ਕਾ ਕਿਛ ਨਾ ਵਸਾਈ। ਤਿਨ ਕੀ ਗਤ ਅਵਗਤ ਤੂਹੈ ਜਾਣੈ, ਜਿਨ ਇਹ ਰਚਨ ਰਚਾਈ। ਹੁਕਮ ਤੇਰਾ ਖਰਾ ਭਾਰਾ, ਗੁਰਮੁਖ ਕਿਸੈ ਬੁਝਾਏ। ਇਉ ਕਹੈ ਨਾਨਕ ਕਿਆ ਜੰਤ ਵਿਚਾਰੇ, ਜਾਂ ਤੁਧ ਭਰਮ ਭੁਲਾਏ। ਸੱਚੇ ਮੇਰੇ ਸਾਹਿਬਾ, ਸੱਚੀ ਤੇਰੀ ਵਡਿਆਈ। ਤੂੰ ਪਾਰਬ੍ਰਹਮ ਬੇਅੰਤ ਸੁਆਮੀ, ਤੇਰੀ ਕੁਦਰਤ ਕਹਿਣ ਨ ਜਾਈ। ਸੱਚੀ ਤੇਰੀ ਵਡਿਆਈ, ਜਾਂ ਕਉ ਤੁਧ ਮਨ ਵਸਾਈ। ਸਦਾ ਤੇਰੇ ਗੁਣ ਗਾਵਹਿ, ਤੇਰੇ ਗੁਣ ਗਾਵੈ ਜਾਂ ਤੁਧ ਭਾਵੈ, ਸੱਚੇ ਸਿਉ ਚਿਤ ਲਾਵਹਿ। ਜਿਸਨੋ ਤੂੰ ਆਪੇ ਮੇਲਹਿ, ਸੋ ਗੁਰਮੁਖ ਰਹੈ ਸਮਾਈ। ਇਉ ਕਹੈ ਨਾਨਕ ਸੱਚੇ ਮੇਰੇ ਸਾਹਿਬਾ, ਸੱਚੀ ਤੇਰੀ ਵਡਿਆਈ। ਰਾਗ ਆਸਾ ਸੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ ਰਾਮ। ਹਰਿ ਨਾਮੋ ਹਰਿ ਨਾਮ ਦੇਵੈ, ਮੇਰਾ ਪ੍ਰਾਨ ਵਸਾਏ ਰਾਮ। ਹਰਿ ਹਰਿ ਨਾਮ ਮੇਰਾ ਪ੍ਰਾਨ ਵਸਾਏ, ਸਭ ਸੰਸਾ ਦੁਖ ਗਵਾਇਆ। ਅਦਿਸ਼ਟ ਅਗੋਚਰ ਗੁਰ ਬਚਨ ਧਿਆਇਆ, ਪਵਿੱਤਰ ਪਰਮ ਪਦ ਪਾਇਆ। ਅਨਹਦ ਧੁਨ ਬਾਜੈ ਨਿਤ ਬਾਜੇ, ਗਾਈ ਸਤਿਗੁਰ ਬਾਣੀ। ਨਾਨਕ ਦਾਤ ਕਰੀ ਪ੍ਰਭ ਦਾਤੈ, ਜੋਤੀ ਜੋਤ ਸਮਾਣੀ। ਮਨਮੁਖਾ ਮਨਮੁਖ ਮੋਏ, ਮੇਰੀ ਕਰ ਮਾਇਆ ਰਾਮ। ਖਿਨ ਆਵੈ ਖਿਨ ਜਾਵੈ ਦੁਰਗੰਧ, ਮੜੈ ਚਿਤ ਲਾਇਆ ਰਾਮ। ਲਾਇਆ ਦੁਰਗੰਧ ਮੜੈ ਚਿਤ ਲਾਗਾ, ਜਿਉ ਰੰਗ ਕੁਸੰਭ ਦਿਖਾਇਆ। ਖਿਨ ਪੂਰਬ ਖਿਨ ਪਛਮ ਛਾਏ, ਜਿਉ ਚੱਕ ਕੁਮਿਆਰ ਪਵਾਇਆ। ਦੁਖ ਖਾਵੈ ਦੁਖ ਸੰਚੈ ਭੋਗੈ, ਦੁਖ ਕੀ ਬਿਰਧ ਵਧਾਈ। ਨਾਨਕ ਬਿਖਮ ਸੁਹੇਲਾ ਤਰੀਐ, ਜਾਂ ਆਵੈ ਗੁਰ ਸਰਣਾਈ। ਮੇਰਾ ਠਾਕੁਰ ਠਾਕੁਰ ਨੀਕਾ, ਅਗਮ ਅਥਾਹ ਰਾਮ।
ਹਰ ਪੂੰਜੀ ਹਰ ਪੂੰਜੀ ਚਾਹੀ ਮੇਰੇ ਸਤਿਗੁਰ ਸਾਹਾ ਰਾਮ। ਹਰ ਪੂੰਜੀ ਚਾਹੀ ਨਾਮ ਵਿਸਾਹੀ, ਗੁਣ ਗਾਵੈ ਗੁਣ ਭਾਵੈ। ਨੀਂਦ ਭੂਖ ਸਭ ਪਰਹਰ ਤਿਆਗੀ, ਸੁੰਨੇ ਸੁੰਨ ਸਮਾਵੈ। ਵਣਜਾਰੇ ਇਕ ਭਾਤੀ ਆਵੈ, ਲਾਹਾ ਹਰ ਨਾਮ ਲੈ ਜਾਹੇ। ਨਾਨਕ ਮਨ ਤਨ ਅਰਪ ਗੁਰ ਆਗੈ, ਜਿਸ ਪ੍ਰਾਪਤ ਸੋ ਪਾਏ। ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ। ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜ੍ਹਿਆ ਰਾਮ। ਗੁਰਬਾਣੀ ਲਾਗੇ ਤਿਨ ਹੱਥ ਚੜ੍ਹਿਆ, ਨਿਰਮੋਲਕ ਰਤਨ ਉਪਾਰਾ। ਹਰ ਹਰ ਨਾਮ ਅਤੋਲਕ ਪਾਇਆ, ਤੇਰੀ ਭਗਤ ਭਰੇ ਭੰਡਾਰਾ। ਸਮੁੰਦ ਮਰੋਲ ਸਰੀਰ ਹਮ ਦੇਖਿਆ, ਇਕ ਬਸਤ ਅਨੂਪ ਦਿਖਾਈ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਭਾਈ। ਆਸਾ ਮਹੱਲਾ ਚੌਥਾ। ਝਿਮ ਝਿਮੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ ਰਾਮ। ਗੁਰਮੁਖੇ ਗੁਰਮੁਖ ਨਦਰੀ ਰਾਮ ਪਿਆਰਾ ਰਾਮ। ਰਾਮ ਨਾਮ ਪਿਆਰਾ ਜਗਤ ਨਿਸਤਾਰਾ, ਰਾਮ ਨਾਮ ਵਡਿਆਈ। ਕਲਯੁਗ ਰਾਮ ਨਾਮ ਮੋਹਿਥਾ, ਗੁਰਮੁਖ ਪਾਰ ਲਗਾਈ। ਹਲਤ ਪਲਤ ਰਾਮ ਨਾਮ ਸੁਹੇਲੇ, ਗੁਰਮੁਖ ਕਰਨੀ ਸਾਰੀ। ਨਾਨਕ ਦਾਤ ਦਇਆ ਕਰ ਦੇਵੈ, ਰਾਮ ਨਾਮ ਨਿਸਤਾਰੀ। ਰਾਮੋ ਰਾਮ ਨਾਮ ਜਪਿਆ, ਦੁਖ ਕਿਲਬਿਖ ਨਾਸ ਗਵਾਇਆ ਰਾਮ। ਗੁਰ ਪਰਚੈ ਗੁਰ ਪਰਚੈ ਧਿਆਇਆ, ਮੈਂ ਹਿਰਦੈ ਰਾਮ ਰਵਾਇਆ ਰਾਮ। ਰਵਿਆ ਰਾਮ ਹਿਰਦੈ ਪਰਮ ਗਤ ਪਾਈ, ਜਾਂ ਗੁਰ ਸਰਣਾਈ ਆਏ। ਲੋਭ ਵਿਕਾਰ ਨਾਵ ਡੁੱਬਦੀ ਨਿਕਲੀ, ਜਾਂ ਸਤਿਗੁਰ ਨਾਮ ਦ੍ਰਿੜਾਏ। ਜੀ ਦਾਨ ਗੁਰ ਪੂਰੈ ਦੀਆ, ਰਾਮ ਨਾਮ ਚਿਤ ਲਾਏ। ਆਪ ਕਿਰਪਾਲ ਕਿਰਪਾ ਕਰ ਦੇਵੈ, ਨਾਨਕ ਗੁਰ ਸਰਣਾਏ। ਬਾਣੀ ਰਾਮ ਨਾਮ ਸੁਣੀ, ਸਿੱਧ ਕਾਰਜ ਸਭ ਸੁਹਾਏ ਰਾਮ। ਰੋਮੇ ਰੋਮ ਰੋਮ ਰੋਮੈ ਮੈਂ ਗੁਰਮੁਖ ਰਾਮ ਧਿਆਏ ਰਾਮ। ਰਾਮ ਨਾਮ ਧਿਆਏ ਪਵਿੱਤ ਹੋਏ ਆਏ, ਤਿਸ ਰੂਪ ਨ ਰੇਖਿਆ ਕਾਈ। ਰਾਮੋ ਰਾਮ ਰਵਿਆ ਘਟ ਅੰਤਰ, ਸਭ ਤ੍ਰਿਸ਼ਨਾ ਭੂਖ ਗਵਾਈ। ਮਨ ਤਨ ਸੀਤਲ ਸੀਗਾਰ ਸਭ ਹੋਆ, ਗੁਰਮਤਿ ਰਾਮ ਪਰਗਾਸਾ। ਨਾਨਕ ਆਪ ਅਨੁਗ੍ਰਹਿ ਕੀਆ, ਹਮ ਦਾਸਨ ਦਾਸਨ ਦਾਸਾ। ਜਿਨੀ ਰਾਮੋ ਰਾਮ ਨਾਮ ਵਿਸਾਰਿਆ, ਸੇ ਮਨਮੁਖ ਮੂੜ ਅਭਾਗੀ ਰਾਮ। ਤਿਨ ਅੰਤਰੇ ਮੋਹ ਵਿਆਪੈ, ਖਿਨ ਖਿਨ ਮਾਇਆ ਲਾਗੀ ਰਾਮ। ਮਾਇਆ ਮਲ ਲਾਗੀ ਮੂੜ ਭਈ ਅਭਾਗੀ, ਜਿਨ ਰਾਮ ਨਾਮ ਨਹਿ ਭਾਇਆ। ਅਨੇਕ ਕਰਮ ਕਰੈ ਅਭਿਮਾਨੀ, ਹਰਿ ਰਾਮੋ ਨਾਮ ਚੋਰਾਇਆ। ਮਹਾ ਬਿਖਮ ਜਮ ਪੰਥ ਦਹੇਲਾ, ਕਾਲੂਖ ਤਮੋਹ ਅੰਧਿਆਰਾ। ਨਾਨਕ ਗੁਰਮੁਖ ਨਾਮ ਧਿਆਇਆ, ਤਾਂ ਪਾਏ ਮੋਖ ਦੁਆਰਾ। ਰਾਮੋ ਰਾਮ ਨਾਮ ਗੁਰੂ ਰਾਮ ਗੁਰਮੁਖੇ ਜਾਣੈ ਰਾਮ।
ਏ ਮਨੁਆ ਖਿਨ ਊਬ ਭਿਆਲੀ, ਭਰਮ ਦਾ ਇਕਤ ਘਰ ਆਣੈ ਰਾਮ। ਮਨ ਇਕਤ ਘਰ ਆਣੈ, ਸਭ ਗਤ ਮਿਤ ਜਾਣੈ, ਹਰਿ ਰਾਮੋ ਨਾਮ ਰਸਾਏ। ਜਨ ਕੀ ਪੈਜ ਰਖੈ ਰਾਮ ਨਾਮਾ, ਪ੍ਰਹਿਲਾਦ ਉਧਾਰ ਤਰਾਏ। ਰਾਮੋ ਰਾਮ ਰਮੋ ਰਮ ਊਚਾ, ਗੁਣ ਕਹਤੈ ਅੰਤ ਨ ਪਾਇਆ। ਨਾਨਕ ਰਾਮ ਨਾਮ ਸੁਣ ਭੀਨੇ, ਰਾਮੈ ਨਾਮ ਸਮਾਇਆ। ਜਿਨ ਅੰਤਰੇ ਰਾਮ ਨਾਮ ਵਸੈ, ਤਿਨ ਚਿੰਤਾ ਸਭ ਗਵਾਇਆ ਰਾਮ। ਸਭ ਅਰਥਾ ਸਭ ਧਰਮ ਮਿਲੇ, ਮਨ ਚਿੰਦਿਆ ਸੋ ਫਲ ਪਾਇਆ ਰਾਮ। ਮਨ ਚਿੰਦਿਆ ਫਲ ਪਾਇਆ, ਰਾਮ ਨਾਮ ਧਿਆਇਆ, ਰਾਮ ਨਾਮ ਗੁਣ ਗਾਏ। ਦੁਰਮਤਿ ਕੁਬੁੱਧ ਗਈ ਸੁਧ ਹੋਈ, ਰਾਮ ਨਾਮ ਮਨ ਲਾਏ। ਸਫਲ ਜਨਮ ਸਰੀਰ ਸਭ ਹੋਆ, ਜਿਤ ਰਾਮ ਨਾਮ ਪਰਗਾਸਿਆ। ਨਾਨਕ ਹਰਿ ਭਜ ਸਦਾ ਦਿਨ ਰਾਤੀ, ਗੁਰਮੁਖ ਨਿਜ ਘਰ ਵਾਸਿਆ। ਜਿਨ ਸਰਧਾ ਰਾਮ ਨਾਮ ਲਗੀ, ਤਿਨ ਦੂਜੈ ਚਿਤ ਨ ਲਾਇਆ ਰਾਮ। ਜੇ ਧਰਤੀ ਸਭ ਕੰਚਨ ਕਰ ਦੀਜੈ, ਬਿਨ ਨਾਵੈ ਅਵਰ ਨ ਪਾਇਆ ਰਾਮ। ਰਾਮ ਨਾਮ ਮਨ ਭਾਇਆ, ਪਰਮ ਸੁਖ ਪਾਇਆ, ਅੰਤ ਚਲਦਿਆਂ ਨਾਲ ਸਖਾਈ। ਰਾਮ ਨਾਮ ਧਨ ਪੂੰਜੀ ਸੰਚੀ, ਨਾ ਡੂਬੈ ਨਾ ਜਾਈ। ਰਾਮ ਨਾਮ ਇਸ ਜਗ ਮੈਂ ਤੁਲਹਾ, ਜਮ ਕਾਲ ਨੇੜ ਨ ਆਵੈ। ਨਾਨਕ ਗੁਰਮੁਖ ਰਾਮ ਪਸਾਤਾ, ਕਰ ਕਿਰਪਾ ਆਪ ਮਿਲਾਵੈ। ਰਾਮੋ ਰਾਮ ਨਾਮ ਸਤੇ ਸਤ, ਗੁਰਮੁਖ ਜਾਣਿਆ ਰਾਮ। ਸੇਵਕੋ ਗੁਰ ਸੇਵਾ ਲਾਗਾ, ਜਿਨ ਮਨ ਤਨ ਅਰਪ ਚੜਾਇਆ ਰਾਮ। ਮਨ ਤਨ ਅਰਪਿਆ ਬਹੁਤ ਮਨ ਸਰਧਿਆ, ਗੁਰ ਸੇਵਕ ਭਾਏ ਮਿਲਾਏ। ਦੀਨਾ ਨਾਥ ਜੀਆਂ ਕਾ ਦਾਤਾ, ਪੂਰੇ ਗੁਰ ਤੇ ਪਾਏ। ਗੁਰੂ ਸਿੱਖ ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ। ਰਾਮ ਨਾਮ ਮੰਤ ਹਿਰਦੈ ਦੇਵੈ, ਨਾਨਕ ਮਿਲਣ ਸੁਭਾਏ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਸਾ ਛੰਤ ਮਹੱਲਾ ਚੌਥਾ ਘਰ ਦੂਜਾ। ਹਰ ਹਰ ਕਰਤਾ ਦੂਖ ਬਿਨਾਸਨ, ਪਤਿਤ ਪਾਵਨ ਹਰਿ ਨਾਮ ਜੀਉ। ਹਰ ਸੇਵਾ ਭਾਈ ਪਰਮ ਗਤ ਪਾਈ, ਹਰਿ ਊਤਮ ਹਰ ਹਰ ਕਾਮ ਜੀਉ। ਹਰਿ ਊਤਮ ਕਾਮ ਜਪੀਐ, ਹਰਿ ਨਾਮ ਹਰਿ ਜਪੀਐ ਅਸਥਿਰ ਹੋਵੈ। ਜਨਮ ਮਰਨ ਦੋਵੈ ਦੁਖ ਮੇਟੇ, ਸਹਿਜੇ ਹੀ ਸੁਖ ਸੋਵੈ। ਹਰ ਹਰ ਕਿਰਪਾ ਧਾਰੋ ਠਾਕੁਰ, ਹਰ ਜਪੀਐ ਆਤਮ ਰਾਮ ਜੀਉ। ਹਰ ਹਰ ਕਰਤਾ ਦੂਖ ਬਿਨਾਸਨ, ਪਤਿਤ ਪਾਵਨ ਹਰਿ ਨਾਮ ਜੀਉ। ਹਰ ਨਾਮ ਪਦਾਰਥ ਕਲਜੁਗ ਊਤਮ, ਹਰ ਜਪੀਐ ਸਤਿਗੁਰ ਭਾਏ ਜੀਉ। ਗੁਰਮੁਖ ਹਰ ਪੜੀਐ, ਗੁਰਮੁਖ ਹਰ ਸੁਣੀਐ, ਹਰ ਜਪਤ ਸੁਣਤ ਦੁਖ ਜਾਏ ਜੀਉ।
ਹਰ ਹਰ ਨਾਮ ਜਪਿਆ ਦੁਖ ਬਿਨਸਿਆ, ਹਰ ਨਾਮ ਪਰਮ ਸੁਖ ਪਾਇਆ। ਸਤਿਗੁਰ ਗਿਆਨ ਬਲਿਆ ਘਟ ਚਾਨਣ, ਅਗਿਆਨ ਅੰਧੇਰ ਗਵਾਇਆ। ਹਰ ਹਰ ਨਾਮ ਤਿਨੀ ਅਰਾਧਿਆ, ਜਿਨ ਮਸਤਕ ਧੁਰ ਲਿਖ ਪਾਏ ਜੀਉ। ਹਰ ਨਾਮ ਪਦਾਰਥ ਕਲਜੁਗ ਊਤਮ, ਹਰ ਜਪੀਐ ਸਤਿਗੁਰ ਭਾਏ ਜੀਉ। ਹਰ ਹਰ ਮਨ ਭਾਇਆ ਪਰਮ ਸੁਖ ਪਾਇਆ, ਹਰ ਲਾਹਾ ਪਦ ਨਿਰਵਾਣ ਜੀਉ। ਹਰ ਪ੍ਰੀਤ ਲਗਾਈ ਹਰ ਨਾਮ ਸਖਾਈ, ਭਰਮ ਚੂਕਾ ਆਵਣ ਜਾਣ ਜੀਉ। ਆਵਣ ਜਾਣਾ ਭਰਮ ਭਉ ਭਾਗਾ, ਹਰ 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 ਗੁਣ ਗਾਇਆ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਹਰ ਹਰ ਨਾਮ ਸਮਾਇਆ। ਜਿਨ ਹਰ ਧਿਆਇਆ ਧੁਰ ਭਾਗ ਲਿਖ ਪਾਇਆ, ਤਿਨ ਸਫਲ ਜਨਮ ਪਰਵਾਣ ਜੀਉ। ਹਰ ਹਰ ਮਨ ਭਾਇਆ ਪਰਮ ਸੁਖ ਪਾਇਆ, ਹਰ ਲਾਹਾ ਪਦ ਨਿਰਵਾਣ ਜੀਉ। ਜਿਨ ਹਰ ਮੀਠ ਲਗਾਨਾ ਤੇ ਜਨ ਪ੍ਰਧਾਨਾ, ਤੇ ਊਤਮ ਹਰ ਹਰ ਲੋਕ ਜੀਉ। ਹਰ ਨਾਮ ਵਡਾਈ ਹਰ ਨਾਮ ਸਖਾਈ, ਗੁਰ ਸਬਦੀ ਹਰ ਰਸ ਭੋਗ ਜੀਉ। ਹਰ ਰਸ ਭੋਗ ਮਹਾ ਨਿਰਜੋਗ, ਬੜਭਾਗੀ ਹਰ ਰਸ ਪਾਇਆ। ਸੇ ਧੰਨ ਵੱਡੇ ਸਤਿਪੁਰਖਾ ਪੂਰੇ, ਜਿਨ ਗੁਰਮਤਿ ਨਾਮ ਧਿਆਇਆ। ਜਨ ਨਾਨਕ ਰੇਣ ਮੰਗੈ ਪਗ ਸਾਧੂ, ਮਨ ਚੂਕਾ ਸੋਗ ਵਿਜੋਗ ਜੀਉ। ਜਿਨ ਹਰ ਮੀਠ ਲਗਾਨਾ ਤੇ ਜਨ ਪ੍ਰਧਾਨਾ, ਤੇ ਊਤਮ ਹਰ ਹਰ ਲੋਕ ਜੀਉ। ਆਸਾ ਮਹੱਲਾ ਚੌਥਾ। ਸਤਜੁਗ ਸਭ ਸੰਤੋਖ ਸਰੀਰਾ, ਪਗ ਚਾਰੇ ਧਰਮ ਧਿਆਨ ਜੀਉ। ਮਨ ਤਨ ਹਰ ਗਾਵੈ ਪਰਮ ਸੁਖ ਪਾਵੈ, ਹਰ ਹਿਰਦੈ ਹਰ ਗੁਣ ਗਿਆਨ ਜੀਉ। ਗੁਣ ਗਿਆਨ ਪਦਾਰਥ ਹਰ ਹਰ ਕਿਰਤਾਰਥ, ਸੋਭਾ ਗੁਰਮੁਖ ਹੋਈ। ਅੰਤਰ ਬਾਹਰ ਹਰ ਪ੍ਰਭ ਏਕੋ, ਦੂਜਾ ਅਵਰ ਨ ਕੋਈ। ਹਰ ਹਰ ਲਿਵ ਲਾਈ ਹਰ ਨਾਮ ਸਖਾਈ, ਹਰ ਦਰਗਹ ਪਾਵੈ ਮਾਨ ਜੀਉ। ਸਤਜੁਗ ਸਭ ਸੰਤੋਖ ਸਰੀਰਾ, ਪਗ ਚਾਰੇ ਧਰਮ ਧਿਆਨ ਜੀਉ। ਤੇਤਾ ਜੁਗ ਆਇਆ ਅੰਤਰ ਜੋਰ ਪਾਇਆ, ਜਤ ਸੰਜਮ ਕਰਮ ਕਮਾਏ ਜੀਉ। ਪਗ ਚੌਥਾ ਖਿਸਿਆ ਤੈ ਪਗ ਟਿਕਿਆ, ਮਨ ਹਿਰਦੈ ਕ੍ਰੋਧ ਜਲਾਏ ਜੀਉ। ਮਨ ਹਿਰਦੈ ਕ੍ਰੋਧ ਮਹਾ ਬਿਸਲੋਧ, ਨਿਰਪ ਧਾਵੈ ਲੜ ਦੁਖ ਪਾਇਆ। ਅੰਤਰ ਮਮਤਾ ਰੋਗ ਲਗਾਨਾ, ਹਉਮੈ ਅਹੰਕਾਰ ਵਧਾਇਆ। ਹਰ ਹਰ ਕਿਰਪਾ ਧਾਰੀ ਮੇਰਾ ਠਾਕਰ, ਬਿਖ ਗੁਰਮਤਿ ਹਰ ਨਾਮ ਲਹਿ ਜਾਏ ਜੀਉ। ਤੇਤਾ ਜੁਗ ਆਇਆ ਅੰਤਰ ਜੋਰ ਪਾਇਆ, ਜਤ ਸੰਜਮ ਕਰਮ ਕਮਾਏ ਜੀਉ। ਜੁਗ ਦੁਆਪਰ ਆਇਆ ਭਰਮ ਭਰਮਾਇਆ, ਹਰ ਗੋਪੀ ਕਾਨ ਉਪਾਏ ਜੀਉ। ਤਪ ਤਾਪਨ ਤਾਪੈ ਜਗ ਪੁੰਨ ਅਰੰਭੈ, ਅਤ ਕਿਰਿਆ ਕਰਮ ਕਮਾਏ ਜੀਉ। ਕਿਰਿਆ ਕਰਮ ਕਮਾਇਆ ਪਗ ਦੋਏ ਖਿਸਕਾਇਆ, ਦੋਏ ਪਗ ਟਿਕੈ ਟਿਕਾਏ ਜੀਉ।
ਮਹਾ ਜੁਧ ਜੋਧ ਬਹੁ ਕੀਨੇ, ਵਿੱਚ ਹਉਮੈ ਪਚੈ ਪਚਾਏ ਜੀਉ। ਦੀਨ ਦਿਆਲ ਗੁਰ ਸਾਧ ਮਿਲਾਇਆ, ਮਿਲ ਸਤਿਗੁਰ ਮਲ ਲਹਿ ਜਾਏ ਜੀਉ। ਜੁਗ ਦੁਆਪਰ ਆਇਆ ਭਰਮ ਭਰਮਾਇਆ, ਹਰ ਗੋਪੀ ਕਾਨ ਉਪਾਏ ਜੀਉ। ਕਲਯੁਗ ਹਰ ਕੀਆ ਪਗ ਤ੍ਰੈ ਖਿਸਕੀਆ, ਪਗ ਚੌਥੈ ਟਿਕੈ ਟਿਕਾਏ ਜੀਉ। ਗੁਰ ਸ਼ਬਦ ਕਮਾਇਆ ਔਖਦ ਹਰ ਪਾਇਆ, ਹਰ ਕੀਰਤ ਹਰ ਸੰਤ ਪਾਏ ਜੀਉ। ਹਰ ਕੀਰਤ ਰੁੱਤ ਆਈ ਹਰ ਨਾਮ ਵਡਾਈ, ਹਰ ਹਰ ਨਾਮ ਖੇਤ ਜਮਾਇਆ। ਕਲਯੁਗ ਬੀਜ ਬੀਜੈ ਬਿਨ ਲਾਵੈ, ਸਭ ਲਾਹਾ ਮੂਲ ਗਵਾਇਆ। ਜਨ ਨਾਨਕ ਗੁਰ ਪੂਰਾ ਪਾਇਆ, ਮਨ ਹਿਰਦੈ ਨਾਮ ਲਖਾਏ ਜੀਉ। ਕਲਯੁਗ ਹਰ ਕੀਆ ਪਗ ਤ੍ਰੈ ਖਿਸਕੀਆ, ਪਗ ਚੌਥੈ ਟਿਕੈ ਟਿਕਾਏ ਜੀਉ।